ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਹੋਵੋਗੇ। ਤੇ ਆਪਣੇ ਪਿੰਡੋਂ ਅੱਜ ਸਾਈਕਲ ਰਾਈਡ ਚੱਲ ਰਹੀ ਹੈ ਤੇ ਆਪਣੇ ਸੇਵਕ ਟਿਵਾਣੇ ਵਰਗੇ, ਹਰਜਿੰਦਰ ਭੁੱਲਰ ਵਰਗੇ ਤੇ ਹੋਰ ਸਾਰੇ ਨੌਜਵਾਨ ਦੇਖੋ ਸਾਈਕਲ ਰਾਈਡ ਤੇ ਜਾ ਰਹੇ ਆ। ਤੇ ਇਹ ਰਾਈਡ ਬਾਹੋ ਤੋਂ ਘੁੱਦਾ, ਬਾਹੋ ਤੋਂ ਝੁੰਬਾ, ਝੁੰਬੇ ਤੋਂ ਪਿਉਰੀ ਹੋ ਕੇ ਜਾ ਕੇ ਖਤਮ ਹੋਣੀ ਆ ਬਾਈ। ਤੇ ਆਪਣੇ ਸਾਰੇ ਪਿੰਡ ਦੇ ਮੁੰਡੇ ਹੈਗੇ, ਸਾਈਕਲ ਰਾਈਡ ਲਈ ਜਾ ਰਹੇ ਆ। ਤੇ ਇਹ ਤੁਸੀਂ ਦੇਖ ਸਕਦੇ ਹੋ, ਇਹ ਆਪਣੇ ਇੱਕ ਨਿੱਕਾ ਜਿਹਾ ਜਵਾਕ ਸੀਗਾ ਸੁਰਖਾਬ ਭੁੱਲਰ, ਇਹਨਾਂ ਦਾ ਬੇਟਾ, ਉਹ ਵੀ ਨਾਲ ਗਿਆ ਹੋਇਆ, ਉਹ ਤੁਹਾਨੂੰ ਦਿਖਾ ਦਿੰਦੇ ਆ, ਉਹ ਵੀ ਛੋਟਾ ਜਿਹਾ ਜਵਾਕ ਹੈ ਨਾਲ। ਤੇ ਇਹ ਵੀ ਆਪਣੇ ਨਾਲ ਜਾਊਗਾ, ਸਾਈਕਲ ਰਾਈਡ ਤੇ ਜਾ ਰਿਹਾ ਬਾਈ ਇਹ ਵੀ ਆਪਣਾ ਨੌਜਵਾਨ, ਤੁਹਾਨੂੰ ਦਿਖਾ ਦਿੰਦੇ ਆ। ਤੇ ਇਹ ਦੇਖੋ, ਓਏ ਖੜੀਂ।
ਰੁਕ, ਰੁਕ, ਰੁਕ ਇੱਕ ਮਿੰਟ।
ਇਹ ਦੇਖੋ, ਉਹ ਜਾ ਰਿਹਾ, ਉਹ ਦੇਖੋ ਭੱਜ ਗਿਆ। ਆਪਾਂ ਜੀ ਵੀਡੀਓ ਬਣਾਉਣ ਲੱਗੇ ਸੀਗੇ ਤੇ ਭੱਜ ਗਿਆ, ਹੋ ਜਾਂਦਾ। ਤੇ ਇਧਰੋਂ ਨੌਜਵਾਨ ਆ ਰਹੇ ਆ ਸਾਰੇ। ਦੇਖੋ। ਇਹ ਸਾਰੇ ਸਾਈਕਲ ਰਾਈਡਰ ਨੇ ਨੌਜਵਾਨ ਆਪਣੇ। ਬਾਕੀ ਤੁਹਾਨੂੰ ਆਪਾਂ ਅੱਗੇ ਅਪਡੇਟ ਦਿੰਦੇ ਰਵਾਂਗੇ। ਆ ਰਹੇ ਆ ਸਾਰੇ ਨੌਜਵਾਨ।
Good morning.
Good morning ਜੀ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਦੋਸਤੋ। ਤੇ ਇਹ ਆਪਣੇ ਸੁਖਦੀਪ ਜੀ ਆ ਗਏ ਵੀ। ਇਹ ਆ ਗਿਆ ਬਾਈ ਛੋਟਾ ਜਿਹਾ ਬੱਚਾ, ਦੇਖੋ ਸੁਰਖਾਬ ਭੁੱਲਰ ਹੈ। ਤੇ ਇਹ ਵੀ ਆਪਣੇ ਨਾਲ ਸਾਈਕਲ ਰਾਈਡ ਤੇ ਗਿਆ ਸੀ, ਇੱਕ ਵਾਰੀ ਸਟਾਰਟਿੰਗ ਕਰੀ ਇਹਨੇ, ਆਪਣੇ ਨਾਲ ਚੱਲਿਆ ਇਹ ਪੂਰਾ।
ਚਲੋ ਵੀ।
ਤੇ ਹੁਣ ਇਹਨੂੰ ਆਪਾਂ ਨਾਲ ਲੈ ਕੇ ਚੱਲਦੇ ਹਾਂ ਇੱਕ ਵਾਰੀ। ਦੋਸਤੋ, ਆਪਾਂ ਕੇਲੇ ਭੁੱਲ ਗਏ ਸੀਗੇ ਤੇ ਬਾਹੋ ਤੋਂ ਆਪਾਂ ਨੂੰ ਵਾਪਸ ਆਉਣਾ ਪਿਆ। ਹੁਣ ਆਪਾਂ ਦੁਬਾਰੇ ਕੇਲੇ ਚੱਕਣ ਲਈ ਆਏ ਆ। ਤੇ ਆਹ ਪਏ ਆ ਕੇਲੇ, ਤਾਂ ਰੱਖ ਦੇ ਲਿਆ ਕੇ ਇੱਕ ਵਾਰੀ, ਕਹਿੰਦੇ ਤਾਂ ਹੀ ਬੰਨਾਂਗੇ। ਇਹ ਆਪਣੇ ਨਾਲ ਖੜਿਆ ਪ੍ਰਭ ਟਿਵਾਣਾ।
ਹੁਣ ਚੱਕ ਲਏ।
ਹੁਣ ਕੇਲੇ ਚੱਕ ਲਏ ਬਈ, ਹੁਣ ਨਹੀਂ ਭੁੱਲੇ ਕੋਈ। ਰਿੰਕਾ ਰੱਸੀਆਂ ਲਿਆਇਆ, ਕਹਿੰਦਾ ਵੀ ਤਾਂ ਹੀ ਬੰਨ੍ਹਣੇ ਆ ਕੇਲੇ ਆਪਾਂ ਤੇ ਕਾਰ ਦੇ ਉੱਤੇ ਬੰਨ੍ਹਣੇ ਆ।
ਪੰਪ ਤਾਂ ਲੈ ਕੇ ਨਹੀਂ ਗਏ ਹੋਏ ਕੰਜਰ।
ਹੁਣ ਪੰਪ ਨਾ ਭੁੱਲ ਜਾਓ ਕਿਤੇ।
ਆਹਾ, ਇੱਥੇ ਰੱਖ ਲੈ ਬੰਦੇ।
ਆਪਣੇ ਸਾਰੇ ਸਾਈਕਲ ਰਾਈਡਰ ਰੀਫਰੈਸ਼ਮੈਂਟ ਪੁਆਇੰਟ ਤੇ ਪਹੁੰਚ ਚੁੱਕੇ ਆ। ਤੇ ਆ ਦੇਖੋ ਆਪਣੀ ਗੱਡੀ ਆ ਗਈ। ਆਪਾਂ ਇਹਨਾਂ ਵਾਸਤੇ ਕੇਲੇ ਤੇ ਪਾਣੀ ਪੂਣੀ ਵਗੈਰਾ ਲੈ ਕੇ ਆਏ ਆ। ਇਧਰ ਆਪਣੇ ਚਰਨਜੀਤ ਜੀ ਤੇ ਇਧਰ ਆਪਣੇ ਸਾਰੇ ਨੌਜਵਾਨ ਪਹੁੰਚ ਚੁੱਕੇ ਆ, ਤੁਹਾਨੂੰ ਦਿਖਾਉਣੇ ਆਪਾਂ। ਤੇ ਦੇਖੋ ਆਪਣੇ ਪਿੰਡ ਦੇ ਸਾਰੇ ਨੌਜਵਾਨ, ਵਿੱਚ ਬਾਹਰਲੇ ਵੀ ਆ, ਕੋਈ ਯੂਨੀਵਰਸਿਟੀ ਤੋਂ ਵੀ ਹੈ। ਤੇ ਸਾਰੇ ਨੌਜਵਾਨ ਰੀਫਰੈਸ਼ਮੈਂਟ ਪੁਆਇੰਟ ਤੇ ਪਹੁੰਚ ਚੁੱਕੇ ਆ। ਤੇ ਹੁਣ ਇਹਨਾਂ ਨੂੰ ਆਪਾਂ ਰੀਫਰੈਸ਼ ਦੇਵਾਂਗੇ ਕੇਲੇ ਵਗੈਰਾ ਤੇ ਪਾਣੀ ਵਗੈਰਾ। ਮੰਗਾ ਸ਼ਰਮਾ ਜੀ ਵੀ ਪਹੁੰਚ ਚੁੱਕੇ ਆ, ਇਹ ਵੀ ਸਾਈਕਲ ਰਾਈਡਰ ਤੇ ਆਏ ਹੋਏ ਆਪਣੇ ਨਾਲ। ਹੁਣ ਇੱਕ ਵਾਰੀ ਫੇਰ ਚੱਲ ਪਏ ਆ ਸਾਈਕਲ ਰਾਈਡਰ ਆਪਣੇ, ਤੇ ਹੁਣ ਰਾਈਡਿੰਗ ਫੇਰ ਸਟਾਰਟ ਕਰਨਗੇ। ਰੀਫਰੈਸ਼ਮੈਂਟ ਤੋਂ ਬਾਅਦ ਚਾਕਲੇਟਾਂ ਦਿੱਤੀਆਂ ਗਈਆਂ ਸੀ, ਇਹ ਵਾਲੀ ਚਾਕਲੇਟ ਆਪਾਂ ਦਿੱਤੀ ਸੀ ਸਾਰਿਆਂ ਨੂੰ। ਤੇ ਹੁਣ ਦੁਬਾਰੇ ਟੀਮ ਚੱਲ ਪਈ ਆਪਣੀ ਸਾਈਕਲ ਰਾਈਡਰ ਵਾਲੀ ਸਾਰੀ। ਤੇ ਆਪਾਂ ਨੂੰ ਜਿੰਦਰ ਤੇ ਰਿੰਕਾ ਬਾਈ ਇੱਥੇ ਲਾਹ ਗਏ ਤੇ ਆਹ ਆਪਣਾ ਰੀਫਰੈਸ਼ਮੈਂਟ ਦਾ ਸਮਾਨ ਲਾਹ ਤਾ ਇੱਕ ਵਾਰੀ, ਤੇ ਉਹ ਕੈਂਪਰ ਲੈਣ ਗਏ ਆ ਪਾਣੀ ਦੇ, ਤੇ ਉਹ ਇੱਥੋਂ ਆਪਾਂ ਚੱਕਣੇ ਸੀਗੇ ਜੰਗੀ ਰਾਣੇ ਤੋਂ, ਤੇ ਉਹ ਲੈਣ ਗਏ ਆ ਕੈਂਪਰ।
ਤੇ ਹੁਣ ਆਪਾਂ ਰੀਫਰੈਸ਼ਮੈਂਟ ਦੇ ਲਈ ਪਾਣੀ ਤਿਆਰ ਕਰ ਰਹੇ ਹਾਂ ਠੰਡਾ ਸਾਈਕਲ ਰਾਈਡਰਾਂ ਦੇ ਲਈ। ਇਹ ਬਣ ਰਿਹਾ ਹੈਗਾ, ਕੈਂਪਰ ਲਿਆਂਦੇ ਪਾਣੀ ਵਾਲੇ ਬਾਈ, ਕੈਂਪਰ ਲੈਣ ਗਏ ਸੀ ਪਾਣੀ ਵਾਲੇ, ਕੈਂਪਰ ਆ ਚੁੱਕੇ ਹੈਗੇ ਤੇ ਇਹ ਆਪਣਾ ਜਲਜੀਰੇ ਵਾਲਾ ਪਾਣੀ ਤਿਆਰ ਹੋ ਰਿਹਾ ਹੈਗਾ ਸਾਈਕਲ ਰਾਈਡਰਾਂ ਵਾਸਤੇ। ਤੇ ਆਪਣੇ ਹਰਜਿੰਦਰ ਭੁੱਲਰ ਤੇ ਰਿੰਕਾ ਜੀ ਤੇ ਪ੍ਰਭ ਭੁੱਲਰ, ਇਹ ਦੋ ਬੰਦੇ ਪਹਿਲਾਂ ਆ ਚੁੱਕੇ ਹੈਗੇ।
ਬਹੁਤ ਹੈ 40 ਲੀਟਰ।
ਸਾਰਿਆਂ ਨਾਲੋਂ ਪਹਿਲਾਂ ਇਹ ਦੋ ਬੰਦੇ ਆਏ, ਵਿੱਕੀ ਟਿਵਾਣਾ, ਗੁਰਪ੍ਰੀਤ ਟਿਵਾਣਾ। ਤੇ ਬਾਕੀ ਬੰਦੇ ਆਈ ਜਾਂਦੇ ਆ ਤੇ ਆ ਪਹੁੰਚ ਗਏ। ਆ ਦੇਖੋ, ਸ਼ਿੰਦਾ, ਕਾਕਾ ਗਰੇਵਾਲ, ਮਣੀ।
ਕੋਈ ਗੱਲ ਨਹੀਂ, ਦੱਸਦੇ।
ਇਹ ਪਹੁੰਚ ਗਏ ਸਾਰੇ।
ਫਿੱਟ ਹੋਈ ਜਾਣਾ ਮੈਂ।
ਤੇ ਇਧਰ ਸ਼ਿੰਦਾ ਜੀ। ਤੇ ਸਾਰੇ ਪਹੁੰਚ ਚੁੱਕੇ ਆ ਵੀਰ, ਹੌਲੀ ਹੌਲੀ ਆਈ ਜਾਂਦੇ ਆ ਬਾਈ ਸਾਰੇ।
ਕੋਈ ਨਹੀਂ, ਕੋਈ ਨਹੀਂ, ਇਕੱਠੇ
ਤੇ ਇੱਕ ਉਹ ਬਾਈ ਖੜੇ ਹੈਗੇ ਐਨਕਾਂ ਵਾਲੇ, ਇਹ ਕਹਿੰਦੇ ਵੀ 70 ਕਿਲੋਮੀਟਰ ਤੋਂ ਚੱਲ ਕੇ ਆਏ ਹੈਗੇ, ਬਹੁਤ ਦੂਰੋਂ ਆਏ ਆ ਇਹ ਸਾਈਕਲ ਰਾਈਡ ਕਰਨ ਦੇ ਲਈ।
ਆ ਕੀ ਹੈ, ਬਲੈਕ?
ਬਹੁਤ ਬਹੁਤ ਧੰਨਵਾਦ ਕਰਦੇ ਆ ਇਹਨਾਂ ਦਾ ਆਪਾਂ।
ਭਗਤੇ ਭਾਈ ਦਾ ਬਾਈ।
ਭਗਤੇ ਭਾਈ ਕੇ ਤੋਂ ਆਏ ਆ ਬਾਈ ਜੀ, ਕਹਿੰਦੇ ਭਗਤੇ ਭਾਈ ਕੇ ਤੋਂ। ਇੰਨੀ ਦੂਰ ਆਏ ਆਪਣੇ ਪਿੰਡ ਘੁੱਦੇ ਸਾਈਕਲ ਰਾਈਡ ਕਰਨ ਦੇ ਲਈ। ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ। ਤੇ ਦੋਸਤੋ, ਹੁਣ ਆਪਾਂ ਨੂੰ ਕੇਲੇ ਵੰਡੇ ਆ, ਕੇਲੇ ਵੰਡਦੇ ਆਪਾਂ ਰੀਫਰੈਸ਼ਮੈਂਟ ਦੇ ਲਈ ਸਾਰਿਆਂ ਨੂੰ, ਕੇਲੇ ਤੇ ਪਾਣੀ। ਤੇ ਸਾਰੇ ਦੋਸਤਾਂ ਮਿੱਤਰਾਂ ਨੂੰ ਦੇਖੋ। ਤੇ ਇਹ ਛੋਟਾ ਜਿਹਾ ਬੱਚਾ ਵੀ ਆਪਣੇ ਨਾਲ ਸਾਈਕਲ ਰਾਈਡਰ ਤੇ ਆਇਆ ਤੇ ਬਹੁਤ ਖਿੱਚ ਕੇ ਲਿਆਇਆ ਸਾਈਕਲ ਮੁੰਡਾ ਇਹ।
ਹਾਂਜੀ, ਹਾਂਜੀ।
ਬਹੁਤ ਜਾਨ ਆ ਇਹਦੇ ਵਿੱਚ।
ਜਾਨ ਬਹੁਤ ਬੱਚੇ ਦੇ।
ਹਾਂ, ਤੇ ਬਹੁਤ ਤੇਜ਼ੀ ਨਾਲ ਸਾਈਕਲ ਲੈ ਕੇ ਆਇਆ ਹੈਗਾ, ਸਾਰਿਆਂ ਨਾਲੋਂ ਮੂਹਰੇ ਸੀਗਾ ਇਹ ਬੱਚਾ।
ਮੈਂ
ਬਹੁਤ ਵਧੀਆ ਇਹਦਾ ਸਾਈਕਲਿੰਗ ਰਾਈਡ। ਤੇ ਇਹਨਾਂ ਦੇ ਡੈਡੀ ਜੀ ਆ ਜੀ।
ਹਾਂਜੀ।
ਤੇ ਸਾਰੇ ਬੰਦੇ ਕੇਲੇ ਖਾਈ ਜਾਂਦੇ ਆ ਬਾਈ, ਦੇਖ ਸਕਦੇ ਹੋ। ਤੇ ਆਪਾਂ ਵੀ ਕੇਲੇ ਲੈ ਲਏ, ਰਿੰਕਾ ਕੇਲੇ ਵੰਡੀ ਜਾਂਦਾ।
ਮੰਮੀ ਖਾ ਲੂ ਤੇਰੀ।
ਤੇ ਹੁਣ ਆਪਾਂ ਮੁੰਡੇ ਆਪਣੇ ਜੰਗੀ ਰਾਣੀ ਤੋਂ ਚੱਲ ਪਏ ਬਾਈ ਸਾਰੇ। ਇੱਕ ਵਾਰੀ ਸਾਰੇ ਜੰਗੀ ਰਾਣੀ ਤੋਂ ਚੱਲ ਪਏ ਆ ਮੁੰਡੇ, ਤੁਸੀਂ ਦੇਖ ਸਕਦੇ ਹੋ ਸਾਰੇ ਚੱਲ ਪਏ। ਤੇ ਹੁਣ ਇਹ ਐਂਡ ਤੇ ਜਾ ਕੇ ਘੁੱਦੇ ਪਿੰਡ ਰੁਕਣਗੇ ਸਾਰੇ ਇਹ। ਤੇ ਆਪਣੇ ਘੁੱਦੇ ਪਿੰਡ ਦੇ ਨੌਜਵਾਨ ਆ ਕੁਛ, ਕੁਛ ਆਪਣੇ ਕੇਂਦਰੀ ਯੂਨੀਵਰਸਿਟੀ ਘੁੱਦਾ ਤੋਂ ਆ। ਤੇ ਗੋਰਾ ਭੁੱਲਰ ਜੀ ਜਾ ਰਹੇ ਹੈਗੇ, ਮਣੀ ਆ ਗਏ ਬਾਈ ਆਪਣੇ, ਤੇ ਹੋਰ ਦੀਪਾ ਆ ਰਿਹਾ ਹੈ ਨਹਿਰੂ ਜੀ ਕਾ। ਤੇ ਹੋਰ ਸਾਰੇ ਸਾਈਕਲ ਰਾਈਡਰ ਆ ਰਹੇ ਆ ਜਿੰਨੇ ਵੀ। ਇੱਥੇ ਸਟਾਪ ਕਰਿਆ ਸੀ ਆਪਾਂ, ਰੀਫਰੈਸ਼ਮੈਂਟ ਪੁਆਇੰਟ ਸੀਗਾ ਇੱਥੇ। ਤੇ ਇਹ ਆ ਰਹੇ ਆ ਸਾਰੇ ਨੌਜਵਾਨ। ਇਹ ਬਾਈ ਜੀ 70 ਕਿਲੋਮੀਟਰ ਤੋਂ ਆਏ ਆ, ਬਹੁਤ ਦੂਰੋਂ ਚੱਲ ਕੇ ਆਏ ਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਤੇ ਬਾਈ ਜੀ ਪਾਣੀ ਦੀ ਸੇਵਾ ਕਰੀ ਆ ਬਾਈ ਜੀ ਨੇ ਕੈਂਪਰ ਲੈ ਕੇ ਜਾਂਦੇ ਹੋਏ।
ਸਾਰੇ ਸਾਈਕਲ ਰਾਈਡਰ ਆ ਰਹੇ ਆ। ਇੱਕ ਵਾਰੀ ਬਹੁਤ ਬਹੁਤ ਧੰਨਵਾਦ ਜੀ, ਸੰਜੀਤ ਜੀ ਟੱਪ ਗਏ, ਅਸ਼ਵਨੀ ਜੀ ਤੇ ਗੁਰਦਾਸ ਜੀ ਟੱਪ ਗਏ ਤੇ ਆ ਰਹੇ ਆ ਹੌਲੀ ਹੌਲੀ ਸਾਰੇ ਆਈ ਜਾਂਦੇ ਹੈਗੇ। ਇੱਧਰੋਂ ਰੇਸ਼ਮ ਭੁੱਲਰ ਵੀ ਆ ਗਿਆ ਬਾਈ, ਆ ਗਏ। ਤੇ ਕੇਂਦਰ ਯੂਨੀਵਰਸਿਟੀ ਤੋਂ ਨੌਜਵਾਨ ਆਏ ਵੀ ਆ ਰਹੇ ਆ ਦੇਖੋ। ਤੇ ਸਾਰਿਆਂ ਦਾ ਹੁਣ ਇਹ ਆਪਾਂ ਐਂਡ ਕਰਨਗੇ ਜਾ ਕੇ ਪਿੰਡ ਘੁੱਦੇ ਵਿਖੇ। ਇਹ ਵੀ ਜਾ ਰਹੇ ਆ ਮੈਡਮ ਜੀ, ਇਹ ਵੀ ਆਪਣੇ ਨਾਲ ਆਏ ਹੋਏ ਸੀ ਐਕਟਿਵਾ ਤੇ ਸਾਈਕਲ ਰਾਈਡਰ ਸਾਰੇ। ਤੇ ਬਸ ਹੁਣ ਦੋ ਤਿੰਨ ਸਾਈਕਲ ਰਾਈਡਰ ਰਹਿ ਗਏ ਜੋ ਕਿ ਹੁਣ ਚੱਲਣ ਵਾਲੇ ਆ ਉੱਥੋਂ। ਇਹ ਵੀ ਆਪਣੇ ਨੌਜਵਾਨ ਪਿੰਡ ਦੇ ਹੈਗੇ, ਆਪਣੇ ਗੁਆਂਢ ਦੇ। ਨੋਨੀ ਆ ਗਿਆ, ਰਵੀ ਆ ਗਿਆ। ਤੇ ਦੋਸਤੋ, ਸਾਈਕਲ ਰਾਈਡਰ ਆਪਣੇ ਘੁੱਦੇ ਪਹੁੰਚ ਚੁੱਕੇ ਆ, ਦੁਬਾਰਾ ਆ ਚੁੱਕੇ ਆ, ਐਂਡ ਕਰਤੀ ਇਹਨਾਂ ਨੇ ਆਪਣੀ ਰਾਈਡ। ਤੇ ਇਹ ਸਾਰੇ ਸਾਈਕਲ ਲੈ ਕੇ ਪਹੁੰਚ ਚੁੱਕੇ ਆ ਸਾਰੇ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਹੁਣ ਆ ਗਏ ਆ ਕੇਂਦਰੀ ਯੂਨੀਵਰਸਿਟੀ ਘੁੱਦਾ ਦੇ ਗੇਟ ਦੇ ਅੱਗੇ। ਇਹ ਦੇਖ ਸਕਦੇ ਹੋ ਆਪਣੇ ਕੇਂਦਰੀ ਯੂਨੀਵਰਸਿਟੀ ਘੁੱਦਾ ਦਾ ਗੇਟ ਆ, ਮੇਨ ਗੇਟ। ਤੇ ਸਾਰੇ ਮੰਗਾ ਸ਼ਰਮਾ ਜੀ ਵੀ ਪਹੁੰਚ ਚੁੱਕੇ ਆ ਤੇ ਹੋਰ ਵੀ ਸਾਰੇ ਆਪਣੇ ਪਿੰਡ ਦੇ ਨੌਜਵਾਨ ਜਿੰਨੇ ਵੀ ਹੈਗੇ ਆ, ਸਾਰੇ ਪਹੁੰਚ ਗਏ, ਤੁਸੀਂ ਦੇਖ ਸਕਦੇ ਹੋ। ਤੇ ਸਾਰੇ ਆ ਦੇਖੋ, ਤੁਸੀਂ ਦੇਖ ਸਕਦੇ ਹੋ ਵੀ ਸਾਈਕਲ ਖੜੇ ਹੈਗੇ ਸਾਰੇ, ਤੇ ਸਾਰੇ ਨੌਜਵਾਨ ਆਪਣੇ ਪਹੁੰਚ ਚੁੱਕੇ ਆ।
ਲੱਗਦਾ ਹੈਗਾ ਬਥੇਰਾ ਥਾਂ ਪਿਆ।
ਤੇ ਇੱਧਰ ਸ਼ਿੰਦਾ, ਸ਼ਿੰਦਾ ਖੜਾ ਤੇ ਦੀਪਾ, ਬੰਟੀ ਢਿੱਲੋਂ, ਮੰਗਲ ਸ਼ਰਮਾ ਜੀ, ਇਹ ਵੀ ਖੜੇ ਆ। ਤੇ ਹੋਰ ਵੀ ਸਾਰੇ ਖੜੇ ਆ। ਤੇ ਇਹ ਵੀਰ ਜੀ ਆਪਣੇ 70 ਕਿਲੋਮੀਟਰ ਤੋਂ ਆਏ ਆ ਸਾਈਕਲ ਰਾਈਡ ਦੇ ਲਈ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਇਹਨਾਂ ਦਾ। ਤੇ ਹੋਰ ਕੀ ਕਹਿਣਾ ਚਾਹੋਗੇ ਬਾਈ ਜੀ?
ਬਹੁਤ ਵਧੀਆ ਰਾਈਡ ਹੈ ਜੀ, ਬਹੁਤ ਵਧੀਆ ਪ੍ਰਬੰਧ ਸੀਗਾ ਤੇ ਮੈਂ ਤਾਂ ਕਹਿੰਦਾ ਵੀ ਇਦਾਂ ਦਾ ਇਵੈਂਟਸ ਹਰ ਵਾਰੀ ਹੋਣਾ ਚਾਹੀਦਾ।
ਹਾਂਜੀ ਹਾਂਜੀ,
ਤਾਂ ਕਿ ਆਪਾਂ ਆਉਣ ਵਾਲੀ ਜਨਰੇਸ਼ਨ ਨੂੰ ਚੰਗੇ ਮਾੜੇ ਦਾ ਦੱਸ ਸਕੀਏ। ਕਿਉਂਕਿ ਅੱਜ ਕੱਲ੍ਹ ਬੱਚੇ ਜ਼ਿਆਦਾਤਰ ਫੋਨਾਂ ਦੇ ਵਿੱਚ ਹੀ ਬਿਜੀ ਹੈ।
ਹਾਂ, ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੋ ਮੈਂ ਤਾਂ ਕਹਿੰਦਾ ਵੀ ਵੱਧ ਤੋਂ ਵੱਧ ਸਾਈਕਲ ਚਲਾਓ ਤੇ ਆਪਣੀ ਸਿਹਤ ਬਣਾਓ।
ਵੱਧ ਤੋਂ ਵੱਧ ਸਾਈਕਲ ਰਾਈਡਰ, ਹਾਂ, ਕਰਨੀ ਚਾਹੀਦੀ ਹੈ, ਸਾਈਕਲ ਰਾਈਡ ਕਰਨੀ ਚਾਹੀਦੀ ਆਪਾਂ ਨੂੰ, ਸਿਹਤ ਬਣਾਓ। ਹਾਂਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ ਦਾ, ਬਹੁਤ ਦੂਰੋਂ ਚੱਲ ਕੇ ਆਏ ਆ। ਤੇ ਸਾਰੇ ਸਾਈਕਲ ਰਾਈਡਰ ਆਪਣੇ ਪਹੁੰਚ ਚੁੱਕੇ ਆ ਇੱਧਰ, ਤੁਸੀਂ ਦੇਖ ਸਕਦੇ ਹੋ। ਹੋਨਾ, ਮਣੀ ਤੇ ਇੱਧਰ ਸਾਰੇ ਸੇਵਕ ਵਰਗੇ, ਰੇਸ਼ਮ ਵਰਗੇ, ਗੋਰੇ ਵਰਗੇ ਸਾਰੇ ਪਹੁੰਚ ਚੁੱਕੇ ਆ ਬਾਈ। ਸਾਰੇ ਬੈਠੇ ਨੌਜਵਾਨ ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਬਲੌਗ ਦਾ ਹੁਣ ਆਪਾਂ ਬਾਈ ਐਂਡ ਕਰਨ ਲੱਗੇ ਆ। ਸਾਰਿਆਂ ਨੂੰ ਬਾਏ ਬਾਏ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।
ਕੁੜੀਆਂ ਕੁੜੀਆਂ ਉਹਨਾਂ ਦਾ ਅਲੱਗ।